दो तीन जी वारदाता ਆਹ लास्ट ਦੋ ਦਿਨਾਂ ਦੇ ਵਿੱਚ ਜਿਹੜੇ ਬਟਿੰਡੇ ਦੇ ਵਿੱਚ ਦੋ ਤਿੰਨ ਜਿਹੜੀ ਵਾਰਦਾਤਾ ਸੀਗੀ ਲਗਾਤਾਰ ਜਿਹੜੀ ਇੱਕ ਸਨੇਚਿੰਗਸ ਦੀ ਸੀਗੀ ਇੱਕ ਜਿਹੜਾ ਇਹ ਸਰਵਿਸ ਸੈਂਟਰ ਹੈਗਾ ਉਹਦੇ ਅੰਦਰ ਜਿਹੜੀ ਵੜ ਕੇ ਰੋਬਰੀ ਹੋਈ ਸੀਗੀ ਉਸ ਸੰਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਟਿੰਡਾ ਵੱਲੋਂ ਵਕ ਵਕ ਟੀਮਾਂ ਬਣਾਈਆਂ ਗਈਆਂ ਸੀਗੀਆਂ ਜਿਸ ਦੇ ਵਿੱਚ ਥਾਣਾ ਕੈਂਟ ਥਾਣਾ ਗੋਤਵਾਲੀ ਸੀਆਈਏ ਇੰਚਾਰਜ ਟੂ ਦੇ ਨਾਲ ਪੀਸੀਆਰ ਇੰਚਾਰਜ ਜਿਹੜੇ ਸੀਗੇ ਉਹਨਾਂ ਦੀ ਵਕ ਵਕ ਟੀਮਾਂ ਜਿਹੜੀਆਂ ਸੀਗੀਆਂ ਇਹਨਾਂ ਵਾਰਦਾਤ ਦੇ ਕੋਲ ਵਰਕ ਕਰ ਰਹੀਆਂ ਸੀਗੇ ਸੋ ਵਰਕ ਕਰਦੇ ਹੋਏ ਸੀਆਈਏ 2 ਦੀ ਟੀਮ ਨੂੰ ਵੱਡੀ ਸਫਲਤਾ ਹਾਸਲ ਹੋਈ ਜਿਹੜੀ ਇਹ ਸਰਵਿਸ ਸੈਂਟਰ ਕਮਲਾ ਨਾਰੂ ਕਲੋਨੀ ਦੇ ਵਿੱਚ ਇੱਕ ਲੁੱਟ ਹੋਈ ਸੀਗੀ ਜਿਸ ਦੇ ਵਿੱਚ ਮਕਦਮਾ ਨੰਬਰ 58 ਥਾਣਾ ਕੈਂਟ ਦਰਜ ਰਜਿਸਟਰ ਕੀਤਾ ਗਿਆ ਸੀਗਾ ਜਿਸ ਦੇ ਵਿੱਚ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਜਿਹੜੇ ਤਿੰਨ ਦੋਸ਼ੀ ਨੇ 바ਰੂ ਗੁਰਦੇਤਾ ਤੇ ਸੰਨੀ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਕੰਮ ਕਰ ਲਿਆ ਉਹਦੇ ਵਿੱਚੋਂ ਜਿਹੜੀ ਲੁੱਟ ਸੀਗੀ 68000 ਰੁਪਏ ਦੇ ਕਰੀਬ ਇਹਨਾਂ ਨੇ ਲੁੱਟ ਦਿੱਤੀ ਸੀ ਜਿਸ ਦੇ ਵਿੱਚੋਂ ਤਿੰਨ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਕੋਲ 20000 ਰੁਪਏ ਜਿਹੜੇ ਹੈਗੇ ਬਰਾਮਦ ਵੀ ਕਰ ਲਏ ਨੇ ਜਿਹੜਾ ਇਹਨਾਂ ਨੇ ਕਾਪਾ ਵਰਤਿਆ ਸੀਗਾ ਵਾਰਤਤ ਸਮੇ ਉਹ ਵੀ ਬਰਾਮਦ ਕਰ ਲਿਆ ਤੇ ਨਾਲ ਜਿਹੜੀ ਹੈਗੇ ਆ ਜਿਹੜੇ ਈ ਰਿਕਸ਼ਾ ਦੀ ਇਹਨਾਂ ਨੇ ਵਰਤੋਂ ਕੀਤੀ ਸੀਗੀ ਉਹ ਵੀ ਬਰਾਮਦ ਕਰ ਲਿਆ ਸੋ ਇਨਵੈਸਟੀਗੇਸ਼ਨ ਦੌਰਾਨ ਇਹ ਆਇਆ ਕਿ ਜਿਹੜਾ ਬਾਰੂ ਤੇ ਗੁਰਦੇਤ ਜਿਹੜਾ ਸੀਗਾ ਉਹ ਅੰਦਰ ਗਏ ਸੀਗੇ ਬਾਰੂ ਨੇ ਜਿਹੜਾ ਸੀਗਾ ਉਹਦੇ ਪੈਸੇ ਜਿਹੜੇ ਸੀਗੇ ਉਹਦੇ ਗੱਲੇ ਦੇ ਵਿੱਚੋਂ ਕੱਢੇ ਸੀਗੇ ਗੁਰਦੇਤ ਦੇ ਕੋਲ ਕਾਪਾ ਸੀਗਾ ਤੇ ਸੰਨੀ ਜਿਹੜਾ ਸੀਗਾ ਬਾਹਰ ਜਿਹੜਾ ਮੇਨ ਗੇਟ ਸੀਗਾ ਉਸ ਦੇ ਕੋਲ ਖੜਾ ਸੀਗਾ ਦੋ ਦੋਸ਼ੀ ਇਹਨਾਂ ਦੇ ਨਾਲ ਹੋਰ ਇਸ ਵਾਰਦਾਤ ਦੇ ਵਿੱਚ ਸ਼ਾਮਲ ਸੀਗੇ ਜਿਹੜਾ ਇੱਕ ਗੁਰਦੇਤ ਦਾ ਇਹ ਭਾਂਜਾ ਹੈਗਾ ਤੇ ਇੱਕ ਮੋਹਿਤ ਹੈ ਇਹ ਦੋਨੋਂ ਦੋਸ਼ੀ ਜਿਹੜੇ ਹੈਗੇ ਬਾਹਰ ਜਿਹੜੀ ਈ ਰਿਕਸ਼ਾ ਦੇ ਵਿੱਚ ਬੈਠ ਕੇ ਇਹ ਜਿਹੜੀ ਸੜਕ ਦੇ ਉੱਪਰ ਨਜ਼ਰ ਰੱਖ ਰਹੇ ਸੀਗੇ ਤੇ ਇਹਨਾਂ 50 ਜਣਿਆਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਤੇ ਇਹਦੇ ਵਿੱਚ ਅਸੀਂ ਤਿੰਨ ਦੋਸ਼ੀ ਸੀਆਈਏ 2 ਦੀ ਟੀਮ ਵੱਲੋਂ ਜਿਹੜੀ ਹੈਗੀ ਗ੍ਰਿਫਤਾਰ ਕਰ ਲਏ ਗਏ ਨੇ ਤੇ ਇਹਨਾਂ ਕੋਲੋਂ ਜਿਹੜੀ ਨਕਦੀ ਕਪਾਤੇ ਜਿਹੜਾ ਇਹ ਰਿਕਸ਼ਾ ਜਿਹੜਾ ਹੈਗਾ ਬ੍ਰਾਂਧ ਸਾਡੇ ਵੱਲੋਂ ਕਰ ਲਿਆ ਗਿਆ ਹੈ। ਬਾਕੀ ਜਿਹੜੇ ਦੋ ਦੋਸ਼ੀ ਨੇ ਉਹਨਾਂ ਦੀ ਗ੍ਰਿਫਤਾਰੀ ਵਾਸਤੇ ਵੀ ਸਾਡੇ ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ। ਜਲਦੀ ਹੀ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਜਾਊਗਾ। ਇਸ ਦੇ ਨਾਲ ਹੀ ਥਾਣਾ ਕੋਤਵਾਲੀ ਦੇ ਵਿੱਚ ਦੋ ਤਿੰਨ ਵਾਰਦਾਤਾਂ ਜਿਹੜੀਆਂ ਪਰਸਨ ਐਕਚਿੰਗਸ ਦੀ ਹੋਈਆਂ ਸੀਗੀਆਂ ਤੁਹਾਡੇ ਵੱਲੋਂ ਵੀ ਮੈਨੂੰ ਸ਼ੇਅਰ ਕੀਤੀ ਗਈ ਸੀਗੀ। ਇਸ ਦੇ ਵਿੱਚ ਇੱਕ ਗੁੱਡੀ ਨਾਮ ਦੀ ਲੇਡੀ ਸੀਗੀ ਜੋ ਰਿਲਾਇੰਸ ਦੇ ਦੁਕਾਨ ਦੇ ਉੱਪਰ ਕੰਮ ਕਰਦੀ ਹੈ ਨਵੀਂ ਬਸਤੀ ਜਦੋਂ ਜਾ ਰਹੀ ਸੀਗੀ ਛੁੱਟੀ ਤੇ ਕਰਕੇ ਦੋ ਜਿਹੜੇ ਮੋਟਰਸਾਈਕਲ ਸਵਾਰ ਸੀਗੇ ਉਹਨਾਂ ਨੇ ਜਿਹੜਾ ਇਸ ਦੇ ਕੋਲ ਪਰਸ ਸੀਗਾ ਸਨੇਚ ਕਰ ਲਿਆ ਸੀਗਾ ਤੇ ਪਰਸ ਦੇ ਵਿੱਚ ਇਹਦਾ ਡਾਕੂਮੈਂਟ ਸੀਗਾ ਇਹਦਾ ਮੋਬਾਈਲ ਫੋਨ ਸੀਗਾ ਨਾਲ 4-500 ਰੁਪਏ ਕੈਸ਼ ਸੀਗਾ ਸੋ ਉਹਦੇ ਵਿੱਚ ਜਿਹੜੀ ਸਾਡੀ ਪੀਸੀਆਰ ਦੀ ਟੀਮ ਨੇ ਮਿਹਨਤ ਕਰਦੇ ਹੋਏ ਜਿਹੜੇ ਹੈਗੇ ਦੋ ਦੋਸ਼ੀ ਜਿਹੜੇ ਹੈਗੇ ਨੇ ਉਹਨਾਂ ਦੀ ਪਛਾਣ ਕਰ ਲਈ ਗਈ ਤੇ ਥਾਣਾ ਕੋਤਵਾਲੀ ਦੀ ਟੀਮ ਵੱਲੋਂ ਇਹਨਾਂ ਦੋਨਾਂ ਦੋਸ਼ੀਆਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਗਿਆ ਇਹਦੇ ਵਿੱਚ ਨੂਰਪ੍ਰੀਤ ਨੂਰਾ ਤੇ ਇੱਕ ਪ੍ਰੇਮ ਸ਼ੂਟਰ ਨਾਮ ਦਾ ਵਿਅਕਤੀ ਜਿਹੜਾ ਸੀਗਾ ਸ਼ਾਰਦਤ ਦੇ ਵਿੱਚ ਸ਼ਾਮਲ ਸੀਗਾ ਦੋਨਾਂ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਜਿਹ ਨਾਲ ਜਿਹੜਾ ਇਹਨਾਂ ਨੇ ਪਰਸਨੈਚ ਕੀਤਾ ਸੀ ਉਹ ਤੇ ਇੱਕ ਜਿਹੜਾ ਮੋਬਾਈਲ ਇਹਨਾਂ ਨੇ ਪਰਸ ਦੇ ਵਿੱਚ ਮੋਬਾਈਲ ਸੀਗਾ Redmi ਦਾ ਉਹ ਵੀ ਅਸੀਂ ਜਿਹੜਾ ਹੈਗਾ ਵਾਰਦਾਤ ਤੋਂ ਬਰੰਮਲ ਕਰ ਲਿਆ ਗਿਆ ਹੈ ਇਹਨਾਂ ਦੋਸ਼ੀਆਂ ਤੋਂ ਫਰਦਰ ਵੀ ਜਿਹੜੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਪੁੱਛਗਿਛ ਕਰ ਰਹੇ ਹਾਂ ਇਹਨਾਂ ਨੇ ਜਿਹੜੇ ਹੋਰ ਵੀ ਜਿਹੜੀ ਹੈ ਪਰਸਨੈਚਿੰਗ ਦੇ ਵਾਰਦਾਤਾਂ ਨੂੰ ਜਿਹੜੀ ਇਜਾਜ਼ਤ ਦਿੱਤਾ ਉਹਦੇ ਸੰਬੰਧ ਜਿਹੜੀ ਇਹ ਗੱਲ ਕਬੂਲੀ ਹੈ ਉਸ ਸੰਬੰਧ ਚ ਵੀ ਇਹਨਾਂ ਦੇ ਖਿਲਾਫ ਜਿਹੜੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਸੋ ਇਸ ਦੇ ਨਾਲ ਹੀ ਦੱਸਣਾ ਚਾਹਾਂਗੇ ਜਿਹੜੇ ਪਹਿਲਾਂ ਜਿਨ੍ਹਾਂ ਨੇ ਇਹ ਸਰਵਿਸ ਸੈਂਟਰ ਦੇ ਉੱਤੇ ਵਾਰਦਾਤ ਕੀਤੀ ਸੀਗੀ ਉਹਨਾਂ ਦਾ ਪਿਛਲਾ ਜਿਹ ਇਸ ਦੇ ਵਿੱਚ ਸੰਨੀ ਨਾਮ ਜਿਹੜਾ ਵਿਅਕਤੀ ਤੇ ਚਾਰ ਮੁਕੱਦਮੇ ਦਰਜ ਸੀਗੇ ਗੁਰਦਿੱਤਾ ਜਿਹੜਾ ਹੈਗਾ ਉਹਦੇ ਤੇ ਵੀ ਚਾਰ ਮੁਕੱਦਮੇ ਦਰਜ ਨੇ ਤੇ 12 ਦੇ ਉੱਪਰ ਇੱਕ ਮੁਕੱਦਮਾ ਦਰਜ ਹੈ ਜਿਹੜੇ ਇਹ ਸਨੇਚਿੰਗ ਪਰਸਨੇਚਿੰਗ ਵਾਲੇ ਬੰਦੇ ਨੇ ਦੋਨੋਂ ਦੇ ਉੱਪਰ ਪਹਿਲਾਂ ਇੱਕ ਇੱਕ ਮੁਕੱਦਮਾ ਦਰਜ ਸੀਗਾ ਸਾਰੇ ਜਿਹੜੇ ਹੈਗੇ ਨੇ ਇਹ ਲੁੱਟਾ ਖੋਹਾਂ ਦੇ ਜਿਹੜੇ ਹੈਗੇ ਚੋਰੀਆਂ ਦੇ ਜਿਹੜੇ ਹੈਗੇ ਨੇ ਆਦੀ ਸੀਗੇ ਸੋ ਇਹਨਾਂ ਦੇ ਸਾਰਿਆਂ ਦੇ ਖਿਲਾਫ ਜਿਹੜੀ ਹੈਗੀ ਅਸੀਂ ਗ੍ਰਿਫਤਾਰ ਕਰਕੇ ਜਿਹੜੀ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈਗੀ ਅਸੀਂ ਕਰ ਰਹੇ ਹਾਂ ਤਾਂ ਕਿ ਜਿਹੜਾ ਹੈਗਾ ਇਹ ਕ੍ਰਿਮੀਨਲ ਵਿਅਕਤੀ ਨੇ ਇਹਨਾਂ ਦੇ ਖਿਲਾਫ ਜਿਹੜੀ ਹੈਗੇ ਇਹ ਤੇ ਆਪ ਕੋਈ ਸਾ ਚੋਰੀ ਨਹੀਂ ਕੀ ਹੈ ਇਹਨਾਂ ਦੀ ਆਪ ਨਹੀਂ ਇਹ ਜਿਹੜਾ ਆਟੋ ਰਿਕਸ਼ਾ ਹੈਗਾ ਇਹ ਮੋਹਿਤ ਨਾਮ ਦਾ ਵਿਅਕਤੀ ਹੈਗਾ ਉਹ ਇਹਨੂੰ ਚਲਾਉਂਦਾ ਸੀਗਾ ਕੱਲ ਜਦੋਂ ਪਰਸੋ ਰਾਤ ਨੂੰ ਇਹਨਾਂ ਨੇ ਸਨੀ ਨਾਮ ਦਾ ਜਿਹੜਾ ਵਿਅਕਤੀ ਹੈਗਾ ਉਹਨੇ ਇੱਥੇ ਇਹਦੇ ਘਰ ਇਕੱਠੇ ਹੋ ਕੇ ਇਹਨਾਂ ਨੇ ਪਹਿਲਾ ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਪਲੈਨਿੰਗ ਕੀਤੀ ਉੱਥੇ ਵਾਰਦਾਤ ਇਹ ਰਿਕਸ਼ਾ ਦੇ ਵਿੱਚ ਜਿਹੜੇ ਹੈਗੇ ਇਕੱਠੇ ਸਵਾਰ ਹੋ ਕੇ ਗਏ ਸੀਗੇ ਸਨੀ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਮੋਹਿਤ ਦੇ ਜਿਹੜੇ ਹੈਗੇ ਆਟੋ ਵੀ ਅਸੀਂ ਗ੍ਰਿਫਤਾਰ ਬੰਦ ਕਰ ਲਿਆ ਤੇ ਬਾਕੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰ ਲਾਂਗੇ ਨਹੀਂ ਨਹੀਂ ਫਿਲਹਾਲ ਜਿਹੜਾ ਹੈਗਾ ਨੰਬਰ ਉਹਦੇ ਤੇ ਨਹੀਂ ਲੱਗਿਆ ਹੋਇਆ ਇਹਦੀ ਇਹ ਜਿਹੜੀ ਸਬੰਧਤ ਅਥਾਰਟੀ ਕੋਲ ਨੰਬਰ ਨਹੀਂ ਹੁੰਦੀ ਉਹਨਾਂ ਦਾ ਕੋਈ ਖਾਤਾ ਨਹੀਂ ਹੁੰਦੀ ਡੈਫੀਨਿਟਲੀ ਜਦੋਂ ਕੋਈ ਚੀਜ਼ ਦੇਖੋ ਹੁੰਦੀ ਹੈ ਉਸ ਤੋਂ ਬਾਅਦ ਉਹਦੀ ਇਨਵੈਸਟੀਗੇਸ਼ਨ ਦੌਰਾਨ ਜਿਹੜੇ ਤੱਤ ਸਾਹਮਣੇ ਆਉਂਦੇ ਨੇ ਜਿਦਾਂ ਹੁਣ ਤੁਸੀਂ ਦੱਸ ਰਹੇ ਹੋ ਵੀ ਰਿਕਸ਼ਾ ਵਾਲੇ ਜਿਹੜੀ ਗੱਲ ਹੈਗੀ ਜਿਹੜਾ ਦੇ ਵਿਦਆਊਟ ਨੰਬਰ ਪਲੇਟ ਜਾਂ ਉਹਦਾਂ ਦੇ ਜਿਹੜੇ ਵਾਹਨ ਹੈਗੇ ਆ ਉਹਨਾਂ ਦੇ ਖਿਲਾਫ ਵੀ ਉਹਨੇ ਸੀ ਮੋਹਨ ਚਲਾ ਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਤਾਂ ਕਿ ਜਿਹੜੀ ਹੈਗੀ ਹੈ ਜਿਹੜੀ ਇੱਕ ਚੀਜ਼ ਹੋਈ ਹੈ ਦੁਬਾਰਾ ਇਦਾਂ ਦੀ ਕੋਈ ਚੀਜ਼ ਨਾ ਹੋਵੇ ਉਹਦੇ ਜਿਹੜੀ ਹੈਗੀ ਹੈ ਅਸੀਂ ਉਸ ਸੰਬੰਧੀ ਵੀ ਕੋਸ਼ਿਸ਼ ਕਰਾਂਗੇ। ਬਾਰ ਬਾਰ ਉਹੋ ਸਿਧਨਾ ਚਾਹ ਕੇ ਸੋਚਦੇ ਚਾਹਤ ਕਰਦੇ। ਤੇ ਨਾ ਕੋਈ ਨਿਗਰਖਣ ਹੋਵੇ ਧਿਆਨ ਰੱਖਿਆ ਜਾਂਦਾ ਕਿਉਂਕਿ ਵਾਰ-ਵਾਰ ਵਾਰਨ ਕਰ ਰਹੇ ਆਂ। ਵਾਰ-ਵਾਰ ਛੁਣ ਕੇ ਆਂਦੇ ਫਿਰ ਬਰਕਰਾਰ ਕਰਦੇ। ਦੇਖੋ ਮੌਕੇ ਤੇ ਵਾਰ-ਵਾਰ ਅਸੀਂ ਵੀ ਆਪਣੇ ਵੱਲੋਂ ਅੰਡਰ ਸੈਕਸ਼ਨ ਜਿਹੜੇ ਵੱਖ-ਵੱਖ ਆ ਗਏ ਪ੍ਰੀਵੈਂਟਿਵ ਐਕਸ਼ਨ ਲੈਨੇ ਰਹੇ ਆਂ ਇਹਨਾਂ ਉੱਪਰ। ਪਰ ਜਿਹੜਾ ਜਿਹੜੇ ਬੰਦੇ ਤੇ ਜਿਵੇਂ ਕੋਈ ਕ੍ਰਿਮੀਨਲ ਇੰਟੈਂਟ ਬਣ ਗਈ ਜਦੋਂ ਕ੍ਰਾਈਮ ਕਰਦਾ ਪ੍ਰिवेंशन ਵਾਸਤੇ ਸੀ ਪੀਸੀਆਰ ਜਿਹੜੇ ਐਕਟਿਵ ਸਾਡੇ ਸ਼ਹਿਰ ਦੇ ਵਿੱਚ ਹੁੰਦੇ ਨੇ ਪਰ ਜਦੋਂ ਕ੍ਰਾਈਮ ਹੋ ਜਾਂਦਾ ਉਸ ਤੋਂ ਬਾਅਦ ਅਸੀਂ ਇਹ ਸ਼ੋਰ ਕਰਦੇ ਹਾਂ ਕਿ ਇਹਦੇ ਖਿਲਾਫ ਜਿਹੜੀ ਕਾਰਵਾਈ ਸਖਤ ਤੋਂ ਸਖਤ ਹੋਵੇ ਅਸੀਂ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਲੁੱਟ ਦੀ ਜਿਹੜੀ ਵਾਰਦਾਤ ਕੀਤੀ ਹੈ ਰੋਬਰੀ ਦੇ ਧਰਾਵਾਂ ਦੇ ਤਹਿਤ ਮੁਕਦਮਾ ਦਰਜ ਕੀਤਾ ਕਿਉਂਕਿ ਹੁਣ ਇਹ ਪੰਜ ਦੋਸ਼ੀ ਜਿਹੜੇ ਹੈਗੇ ਨੇ ਚ ਇਨਵੋਲਵ ਨੇ ਇਸ ਤੋਂ ਬਾਅਦ ਜਿਹੜੀ ਹੁਣ ਇਹਦੇ ਖਿਲਾਫ ਜਿਹੜੀ ਫਰਦਰ ਜਿਹੜੇ ਸੈਕਸ਼ਨਸ ਹੈਗੇ ਨੇ ਉਹ ਐਡ ਕਰਕੇ ਇਹਨਾਂ ਨੂੰ ਸ਼ੋਰ ਕਰਾਂਗੇ ਕਿ ਜਿੱਦਾਂ ਦੇ ਖਿਲਾਫ ਸਖਤ ਕਾਰਵਾਈ ਹੋਵੇ ਤੇ ਇਹ ਜਿਹੜਾ ਜੋ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਇਸ ਚੀਜ਼ ਦਾ ਜਿਹੜਾ ਹੈਗਾ ਕਮੇਜਰਾਨ ਨੂੰ ਭੁਗਤਣਾ ਪਵੇ ਸਰ ਇਸ ਤੋਂ ਇਲਾਵਾ ਦੀ ਗੱਲ ਜੇ ਹੋਰ ਵੀ ਹੈ ਜਿਹੜੀ ਇਹ ਜਿਹੜੇ ਦੋ ਦੋਸ਼ੀ ਅਸੀਂ ਗ੍ਰਫਤਾਰ ਕੀਤੇ ਨੇ ਇਹ ਕਾਫੀ ਸਮੇਂ ਤੋਂ ਜਿਹੜਾ ਹੈਗਾ ਇਹ ਪਰਸ ਦੀ ਜਿਹੜੀ ਸਨੇਚਿੰਗ ਸੀਗੀ ਇਹਨਾਂ ਨੂੰ ਅੰਜਾਮ ਦੇ ਰਹੇ ਸੀਗੇ ਤਕਰੀਬਨ 6-7 ਦੇ ਕਰੀਬ ਜਿਹੜੀ ਹੈਗੀ ਇਹ ਜਿਹੜਾ ਵਾਰਦਾਤਾਂ ਜਿਹੜੀਆਂ ਇਹਨਾਂ ਨੇ ਕੀਤੀਆਂ ਨੇ ਉਹਨਾਂ ਨੂੰ ਇਹਨਾਂ ਨੇ ਐਡਮਿਟ ਕੀਤਾ ਸੋ ਇਹਨਾਂ ਨੂੰ ਅਸੀਂ ਵੀ ਸਖਤ ਕਾਰਵਾਈ ਜਿਹੜੇ ਹੈਗੇ ਇਹਨਾਂ ਤੇ ਕਰਾਂਗੇ ਡੈਫੀਨਿਟਲੀ ਜਿਹੜਾ ਹੈਗਾ ਇਹਨਾਂ ਨੂੰ ਨਾਲ ਇਹਨਾਂ ਦੇ ਕੋਈ ਜਿਹੜਾ ਹੋਰ ਵੀ ਇਨਵੋਲ ਹੋਊਗਾ ਉਸ ਸੰਬੰਧ ਵਿੱਚ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਜਿਹੜੇ ਵੀ ਬੰਦੇ ਹੋਣਗੇ ਉਹਨਾਂ ਨੂੰ ਵੀ ਅਸੀਂ ਹਰਾਉਂਡ ਅਪ ਕਰਕੇ ਕਾਰਵਾਈ ਕਰਾਂਗੇ ਬਾਕੀ ਕਿਸੇ ਤੋਂ ਪਤਾ ਨਹੀਂ ਕਿ ਕਿੱਥੇ ਜਿਹੜੇ ਦੋਸ਼ੀ ਅਸੀਂ ਗ੍ਰਫਤਾਰ ਕੀਤੇ ਨੇ ਇਹਨਾਂ ਵਿੱਚੋਂ ਵੱਖ-ਵੱਖ ਜਿਹੜੇ ਦੋਸ਼ੀ ਸੀਗੇ ਇਹਨਾਂ ਕੋਲੋਂ ਵੱਖ-ਵੱਖ amount ਜਿਹੜੀ ਹੈਗੀ ਅਸੀਂ ਮਿਲੀ ਹੈ ਕੁਝ ਇਹਨਾਂ ਨੇ ਦੱਸਿਆ ਕਿ ਜਿਹੜਾ ਇਹਨਾਂ ਦਾ ਭਾਂਜਾ ਹੈ ਗੁਰਦਿੱਤ ਦਾ ਉਹਦੇ ਕੋਲ ਪਿਆ ਇੱਕ ਜਿਹੜਾ 모히ਤ ਨਾਮ ਦਾ ਵਿਅਕਤੀ ਕੁਝ ਉਹਦੇ ਕੋਲ ਲੈ ਕੇ ਗਿਆ ਸੀ ਕਿਉਂਕਿ ਵਾਰਦਕ ਕਰਨ ਤੋਂ ਬਾਅਦ ਇਹਨਾਂ ਨੇ ਪੈਸੇ ਆਪਸ ਦੇ ਵਿੱਚ ਕੁਝ ਵੰਡ ਲਏ ਸੀਗੇ ਕੁਝ ਇਹਨਾਂ ਨੇ ਖਰਚ ਕਰ ਦਿੱਤੇ ਸੀਗੇ ਇਹ ਦੇਖੋ ਜਿਹੜੇ 모히ਤ ਤੇ ਸੰਨੀ ਜਿਹੜੇ ਹੈਗੇ ਨੇ ਆਟੋ ਰਿਕਸ਼ਾ ਚਲਾਉਂਦੇ ਨੇ ਉਸ ਤੋਂ ਇੱਕ ਦੂਜੇ ਨੂੰ ਜਾਣਦੇ ਨੇ ਗੁਰਦਿੱਤ ਵੀ ਇਹਨਾਂ ਨਾਲ ਜਿਹੜਾ ਹੈਗਾ ਪੁਰਾਣੇ ਲੰਬੇ ਸਮੇਂ ਤੋਂ ਜੁੜਿਆ ਹੋਇਆ ਹੈ ਤੇ ਇਹ ਮਤਲਬ ਇਦਾਂ ਕੋਈ ਰਿਸ਼ਤੇ ਦਾ